ਹਲਕਾ ਖਡੂਰ ਸਾਹਿਬ ਦੇ ਅਧੀਨ ਪੈਂਦੇ ਪਿੰਡ ਕੱਦਗਿੱਲ ਕਲਾਂ ਦੇ ਲੋਕਾਂ ਵੱਲੋਂ ਇੱਕ ਨਿਵੇਕਲੀ ਤੇ ਪਹਿਲਕਦਮੀ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ, ਐਮਐਲਏ ਹਲਕਾ ਖਡੂਰ ਸਾਹਿਬ ਅਤੇ ਆਮ ਆਦਮੀ ਪਾਰਟੀ ਦੇ ਮੈਂਬਰ ਤੇ ਪਿੰਡ ਦੇ ਮੋਹਤਬਾਰਾਂ ਦੀ ਯੋਗ ਅਗਵਾਈ ਦੇ ਵਿੱਚ ਲੋਕ ਭਲਾਈ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਮਤਾ ਜਿਹੜਾ ਪਾਇਆ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਜੇਕਰ ਕੋਈ ਵਿਅਕਤੀ ਨਸ਼ਾ ਵੇਚਦਾ ਜਾਂ ਚੋਰੀ ਕਰਦਾ ਜਾਂ ਹੋਰ ਕੋਈ ਜੁਰਮ ਕਰਦਾ ਪੁਲਿਸ ਵੱਲੋਂ ਫੜਿਆ ਜਾਂਦਾ ਹੈ, ਤਾਂ ਅਜਿਹੇ ਵਿਅਕਤੀ ਦੀ ਪੈਰਵਾਈ ਨਹੀਂ ਕੀਤੀ ਜਾਏਗੀ। ਅਜਿਹੇ ਵਿਅਕਤੀ ਦਾ ਪਿੰਡ ਦਾ ਸਰਪੰਚ ਜਾਂ ਮੈਂਬਰ ਜਾਂ ਕੋਈ ਵੀ ਮੋਹਤਬਾਰ ਉਸ ਵਿਅਕਤੀ ਦੇ ਪੈਰਵਾਈ ਲਈ ਨਹੀਂ ਜਾਏਗਾ ਅਤੇ ਨਾ ਹੀ ਉਸ ਨੂੰ ਕੋਈ ਛੁਡਵਾਉਣ ਲਈ ਮੋਹਰੀ ਹੋਏਗਾ। ਉਸ ਵਿਰੁੱਧ ਪੰਚਾਇਤ ਵੱਲੋਂ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਤਾਂ ਅਜਿਹੇ ਮਤੇ ਤੇ ਮੋਹਰ ਲੱਗੀ ਹੈ ਤੇ ਇਸ ਮੌਕੇ ਤੇ ਪਿੰਡ ਵਾਸੀਆਂ ਅਤੇ ਐਮਐਲਏ ਅਤੇ ਆਮ ਆਦਮੀ ਪਾਰਟੀ ਦੇ ਮੈਂਬਰ ਦਾ ਕੀ ਕਹਿਣਾ ਹੈ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਕੀ ਨਾਂ ਤੁਹਾਡਾ ਜੀ?
ਸਿਮਰਜੀਤ ਸਿੰਘ, ਮੌਜੂਦਾ ਸਰਪੰਚ ਪਿੰਡ ਕੱਦਗਿੱਲ ਕਲਾਂ।
ਠੀਕ ਹੈ ਜੀ। ਤੇ ਇਹ ਜਿਹੜਾ ਸਰਪੰਚ ਸਾਹਿਬ ਅੱਜ ਮੁੱਦਾ ਪਾਇਆ ਗਿਆ ਜਾਂ ਜਿਹੜਾ ਐਮਐਲਏ ਸਾਹਿਬ ਵੱਲੋਂ ਜਿਹੜਾ ਤੁਹਾਨੂੰ ਇਹ ਦਿੱਤੀਆਂ ਗਈਆਂ ਹਦਾਇਤਾਂ, ਕੀ ਲੱਗਦਾ ਤੁਹਾਨੂੰ ਕਿ ਇਹਦੇ ਤੇ ਕਾਰਵਾਈ ਪ੍ਰੋਪਰ ਹੋਊਗੀ?
ਬਿਲਕੁਲ ਜੀ ਬਿਲਕੁਲ, ਇਹ ਪ੍ਰੋਪਰ ਕਾਰਵਾਈ ਹੋਊਗੀ, ਕਿਉਂਕਿ ਜੇ ਨਾ ਪ੍ਰੋਪਰ ਕਾਰਵਾਈ ਹੋਣੀ ਸੀ ਤਾਂ ਇੰਨੇ ਚਿਰ ਦਾ ਇਹ ਕੰਮ ਨਹੀਂ ਹੋਇਆ। ਇਹ ਹੁਣ ਹੀ ਕਰਨ ਲੱਗੇ ਆ ਕਾਰਵਾਈ, ਤਾਂ ਪਹਿਲਾਂ ਵੀ ਕਰਦੇ ਸੀ ਪਰ ਨਹੀਂ, ਹੁਣ ਬਹੁਤ ਐਕਸ਼ਨ ਜਿਹੜਾ ਤੇਜ਼ ਹੋਇਆ ਪਿਆ। ਇਹ ਕਰਕੇ ਸਾਰਾ ਪਿੰਡ ਖਡੂਰ, ਸਾਰੇ ਪਿੰਡਾਂ ਦੇ ਵਿੱਚ ਟੋਟਲ ਹੋਣ ਡਿਆ। ਖਡੂਰ ਸਾਹਿਬ ਦੇ ਸਾਰੇ ਪਿੰਡ ਜਿਹੜੇ ਹੈਗੇ ਆ, ਨਿਵੇਕਲੀ ਪਹਿਲ ਆ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਵੱਲੋਂ, ਜਿਹੜੀ ਹੈਗੇ ਪਿੰਡ, ਹਰ ਪਿੰਡ ਦੇ ਵਿੱਚ ਅੱਜ ਨਸ਼ੇ ਦੇ ਮੁੱਦੇ ਉੱਪਰ ਮਤਾ ਪੈ ਰਿਹਾ ਵਾ। ਤੇ ਇਕੱਲਾ ਮਤਾ ਇਹ ਮਤਾ ਹੀ ਨਹੀਂ ਰਹਿ ਜਾਣਾ ਜੀ, ਇਹ ਵਾਕਈ ਕਾਰਵਾਈ ਹੋਊਗੀ ਇੱਥੇ। ਤੇ ਚਲੋ ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ ਜੀ, ਸਾਥ ਦੇਵਾਂਗੇ ਆਪਾਂ, ਪਹਿਲਾਂ ਵੀ ਦਿੰਦੇ ਆਏ, ਹੁਣ ਵੀ ਸਾਥ ਦੇਵਾਂਗੇ ਇੱਥੇ। ਲਾਲਪੁਰਾ ਸਾਹਿਬ ਨੇ ਬਹੁਤ ਵਧੀਆ ਕੀਤਾ, ਬਹੁਤ ਧੰਨਵਾਦ ਕਰਦੇ ਆ ਜੀ ਆਪਣੇ ਵੱਲੋਂ, ਸਾਰੀ ਪੰਚਾਇਤ ਵੱਲੋਂ, ਨਗਰ ਪਿੰਡ ਕੱਦਗਿੱਲ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਉਹਨਾਂ ਦਾ।
ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਜਗਲਾਲ ਸਿੰਘ ਜੀ।
ਇਹ ਜਿਹੜੇ ਮੁੱਦੇ ਤੇ ਅੱਜ ਪੰਚਾਇਤ ਇਕੱਠੀ ਹੋਈ ਆ ਜਾਂ ਜਿਹੜਾ ਮਤਾ ਪਾਇਆ ਗਿਆ, ਤੁਹਾਨੂੰ ਲੱਗਦਾ ਕਿ ਸਹੀ ਰਹੂਗਾ?
ਵੇਖੋ ਜੀ, ਇਹ ਹੈ ਤੇ ਬਿਲਕੁਲ ਮੁੱਦਾ ਸਹੀ ਆ।
ਦੂਜੇ ਮੈਂਬਰ
ਇਹਦੇ ਬਾਬਤ ਜਿੰਨਾ ਵੀ ਮੁੱਦਾ ਉਠਾਇਆ, ਬਹੁਤ ਵਧੀਆ ਚੀਜ਼ ਆ, ਕਿਉਂਕਿ ਨਸ਼ਾ ਤੇ ਘਰ ਬਰਬਾਦ ਹੋਣ ਡਿਆ। ਤੇ ਇਹ ਤੇ ਬਹੁਤ ਵਧੀਆ ਚੀਜ਼ ਆ ਕਿ ਪੰਚਾਇਤ ਵੱਲੋਂ ਵੀ ਜਾਂ ਸਰਕਾਰ ਵੱਲੋਂ ਵੀ ਬੰਦ ਕੀਤਾ ਜਾਵੇ, ਕਿਉਂਕਿ ਇੱਕ ਜਿਹੜੀ ਟੂ ਟਿੱਕ ਗੋਲੀ ਆ, ਵੇਖੋ ਜੀ, ਇਹ ਮੜੀਆਂ ਦੇ ਵਿੱਚ ਮਹਿਫਲ ਲੱਗੀ ਰਹਿੰਦੀ ਆ। ਜੇ ਉਧਰੋਂ ਮੜੀਆਂ ਚੋਂ ਭਜਾਉਂਦੇ ਆ ਤੇ ਐਸ ਮੜੀਆਂ ਜਾ ਕੇ ਨਸ਼ਾ ਕਰਦੇ ਆ, ਜੇ ਇਧਰੋਂ ਭਜਾਉਂਦੇ ਆ ਤੇ ਫਿਰ ਰੋਹੀ ਤੇ ਜਾਂਦੇ ਆ। ਤੇ ਇਹੋ ਬੇਨਤੀ ਆ ਸਰਕਾਰ ਦੇ ਅੱਗੇ ਵੀ ਕਿ ਟੂ ਟਿੱਕ ਗੋਲੀ ਵੀ ਬੰਦ ਕੀਤੀ ਜਾਵੇ ਤੇ ਔਰ ਜਿਹੜੇ ਦੂਜੇ ਤੀਜੇ ਨਸ਼ੇ ਆ, ਅਸੀਂ ਤੇ ਠੇਕੇ ਵੀ ਉਹਨੇ ਬੰਦ ਕੀਤੇ ਜਾਣ।
ਇਹ ਵੀ ਚੀਜ਼ ਬੰਦ ਕੀਤੀਆਂ ਜਾਣ, ਕਿਉਂਕਿ ਲੋਕਾਂ ਦੇ ਤਾਂ ਘਰ ਬਰਬਾਦ ਹੋ ਰਹੇ ਆ, ਕਿਉਂਕਿ ਨਸ਼ਾ ਜਿੰਨਾ ਪੰਜਾਬ ਦੇ ਵਿੱਚ ਨਸ਼ਾ ਆ ਚੁੱਕਾ, ਇਹ ਕਿਤੇ ਵੀ ਨਹੀਂ ਹੈਗਾ। ਪਿਆਰੀ ਸਾਧ ਸੰਗਤ ਜੀ, ਇਸ ਮੁੱਦੇ ਤੇ ਬਹੁਤ ਵਧੀਆ ਅਸੀਂ ਤੇ ਇਹ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਪੰਜਾਬ ਬਚ ਜਾਵੇ ਤੇ ਫੇਰ ਹੀ ਊਧਮ ਸਿੰਘ ਸ਼ਹੀਦ ਬਣ ਸਕਣਗੇ ਔਰ ਭਗਤ ਸਿੰਘ ਬਣ ਸਕਣਗੇ ਔਰ ਫੇਰ ਹੀ ਅਸੀਂ ਅੱਗੇ ਜਾ ਸਕਦੇ ਹਾਂ। ਜੇ ਅਸੀਂ ਅੱਜ ਗੱਲ ਕਰ ਰਹੇ ਹਾਂ, ਜੇ ਗੱਲ ਕਰ ਰਹੇ ਹਾਂ ਤੇ ਇਹਨੂੰ ਫਿਰ ਮੁੱਦੇ ਨੂੰ ਬੰਨ ਪਾਇਆ ਜਾਵੇ। ਸਰਕਾਰ ਦੇ ਚਰਨਾਂ 'ਚ ਇਹੋ ਬੇਨਤੀ ਆ ਕਿ ਹਰ ਸਰਕਾਰ ਆਂਹਦੀ ਕਿ ਅਸੀਂ ਨਸ਼ਾ ਬੰਦ ਕਰਾਂਗੇ, ਅੱਜ ਇਹ ਚੀਜ਼ ਬੰਦ ਕੀਤੀ ਜਾਵੇ, ਇਹੋ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਜਤਿੰਦਰ ਸਿੰਘ ਬਾਠ।
ਇਹ ਡਾਕਟਰ ਸਾਹਿਬ, ਜਿਹੜਾ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਜਾਂ ਸਰਕਾਰ ਵੱਲੋਂ ਮਤੇ ਭੇਜੇ ਗਏ ਆ, ਕੀ ਇਹ ਤੁਹਾਨੂੰ ਲੱਗਦਾ ਕਿ ਇਹ ਸਹੀ ਰਹਿਣਗੇ?
ਬਹੁਤ ਹੀ ਵਧੀਆ ਉਪਰਾਲਾ ਵਾ ਜੀ, ਜੋ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ, ਬਹੁਤ ਵਧੀਆ ਵਾ। ਅਤੇ ਸਾਡੇ ਹਲਕੇ ਦੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਜੀ ਅਤੇ ਸਾਡੀ ਪਿੰਡ ਦੀ ਨਗਰ ਪੰਚਾਇਤ ਪਿੰਡ ਕੱਦਗਿੱਲ ਦੀ ਸਰਪੰਚ ਸਰਦਾਰ ਸਿਮਰਜੀਤ ਸਿੰਘ ਜੀ ਅਤੇ ਸਮੂਹ ਮੈਂਬਰ ਸਾਹਿਬਾਨ ਅਤੇ ਅੱਜ ਬਹੁਤ ਹੀ ਪਤਵੰਤੇ ਸੱਜਣ ਸਾਰੇ ਹੀ ਇੱਥੇ ਇਕੱਠੇ ਹੋਏ ਸੀ ਤੇ ਸਾਰਿਆਂ ਨੇ ਹੀ ਮਤਾ ਪਾਇਆ ਹੈ ਜੋ ਕਿ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਜਿਹੜਾ ਤਸਕਰ ਹੈ ਜਾਂ ਨਸ਼ਾ ਵੇਚੂਗਾ, ਉਹਨੂੰ ਮਤਲਬ ਪੁਲਿਸ ਦੇ ਹਵਾਲੇ ਕੀਤਾ ਜਾਊਗਾ ਅਤੇ ਜੇ ਪੁਲਿਸ ਲੈ ਜਾਂਦੀ ਹੈ ਤੇ ਉਹਦੇ ਮਗਰ ਪੂਰੀ ਪੰਚਾਇਤ ਜਾਂ ਪਿੰਡ ਦਾ ਕੋਈ ਵੀ ਪਤਵੰਤਾ ਸੱਜਣ, ਮੋਹਤਬਰ ਸੱਜਣ ਉਹਦੀ ਜ਼ਮਾਨਤ ਨਹੀਂ ਕਰਾਊਗਾ, ਉਹਨੂੰ ਛਡਾਊਗਾ ਨਹੀਂ ਅਤੇ ਜੇ ਕੋਈ ਛਡਾਉਣ ਜਾਊਗਾ, ਉਹਦੇ ਵਿਰੁੱਧ ਵੀ ਮੁੜ ਕੇ ਪੰਚਾਇਤ ਕਾਰਵਾਈ ਕਰੂਗੀ। ਇਹ ਬਹੁਤ ਹੀ ਵਧੀਆ ਉਪਰਾਲਾ ਵਾ। ਜੇ ਅੱਜ ਅਸੀਂ ਆਪਣੇ ਨਗਰ ਤੋਂ ਸ਼ੁਰੂ ਕਰਨ ਲੱਗੇ ਹਨ, ਸਾਡੇ ਨਗਰ ਦੇ ਸਰਪੰਚ ਸਾਹਿਬ ਸ਼ੁਰੂ ਕਰਨ ਲੱਗੇ ਹਨ, ਇਹ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਵਾ ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਆ ਪੀੜ੍ਹੀ ਉਹ ਬਚ ਸਕੇ, ਸਾਡਾ ਪਿੰਡ ਆ ਜਿਹੜਾ ਉਹ ਨਸ਼ੇ ਤੋਂ ਰਹਿਤ ਹੋ ਸਕੇ, ਕਿਉਂਕਿ ਜਦੋਂ ਨਸ਼ਾ ਜ਼ਿਆਦਾ ਚੱਲਦਾ ਹੈ ਤਾਂ ਉਦੋਂ ਹੀ ਲੁੱਟਾਂ ਖੋਹਾਂ ਅਤੇ ਝਪਟਾ ਮਾਰ ਜਿਹੜੇ ਚੋਰੀਆਂ ਕਰਦੇ ਹਨ, ਉਹਨਾਂ ਦਾ ਵਾਧਾ ਹੁੰਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਮੈਂ ਕਹਾਂਗਾ ਕਿ ਪ੍ਰਵਾਨ ਕਰਨੀਆਂ ਅਤੇ ਜੋ ਵੀ ਕਰ ਰਹੇ ਹਨ ਸਾਡੇ ਨਗਰ ਪੰਚਾਇਤ ਦੇ ਸਰਪੰਚ ਸਿਮਰਜੀਤ ਸਿੰਘ ਜੀ ਅਤੇ ਸਾਰੀ ਪੰਚਾਇਤ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹੋ ਜਿਹੇ ਉਪਰਾਲੇ ਹਰੇਕ ਨਗਰ ਦੇ ਵਿੱਚ ਹੋਣੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।